ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਬ੍ਰੈਡਾਂ ਤੋਂ ਖੋਏ ਵਾਲੀ ਮਠਿਆਈ। ਅਸੀਂ ਛੇ ਪੀਸ ਬ੍ਰੈਡ ਦੇ ਲਏ ਆ। ਇੱਕ ਬੜੀ ਕੜਛੀ ਜਿਹੜੀ ਅਸੀਂ ਖੋਏ ਦੀ ਲਈ ਹੈ, ਅੱਧੀ ਕੌਲੀ ਚੀਨੀ ਦੀ ਲਈ ਹੈ ਤੇ ਕੌਲੀ ਦਾ ਚੌਥਾ ਹਿੱਸਾ ਅਸੀਂ ਸਿੰਪਲ ਪਾਣੀ ਲਿਆ। ਇਹਨਾਂ ਚੀਜ਼ਾਂ ਦੇ ਨਾਲ ਹੀ ਜਿਹੜਾ ਆਪਾਂ ਬ੍ਰੈਡ ਬਣਾ ਕੇ ਤਿਆਰ ਕਰਨੇ ਆ, ਜਿਹੜੇ ਕਿ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੇ ਆ। ਆਪਾਂ ਨੇ ਫਰਾਈ ਵੀ ਗੈਸ ਤੇ ਧਰਤਾ ਤੇ ਹੁਣ ਆਪਾਂ ਜਿਹੜੀ ਪਾਣੀ ਹੈ ਉਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਪਾਣੀ ਦੇਖੋ ਸਾਡਾ ਪੂਰੀ ਤਰ੍ਹਾਂ ਗਰਮ ਹੋ ਗਿਆ ਤੇ ਅੱਧੀ ਕੌਲੀ ਜਿਹੜੀ ਆਪਾਂ ਨੇ ਉਹ ਚੀਨੀ ਦੀ ਪਾਤੀ ਤੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹਨੂੰ ਆਪਾਂ ਸਿਮ ਕਰਕੇ ਦੂਜੇ ਗੈਸ ਤੇ ਧਰਦੇ ਹਾਂ ਤੇ ਇੱਕ ਪਾਸੇ ਆਪਾਂ ਜਿਹੜੇ ਬ੍ਰੈਡਾਂ ਨੂੰ ਫਰਾਈ ਕਰਦੇ ਹਾਂ। ਹਾਂਜੀ, ਅਸੀਂ ਇੱਕ ਕੌਲੀ ਲਈ ਸਰ੍ਹੋਂ ਦੇ ਤੇਲ ਦੀ ਤੇ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਕਾੜ ਲਿਆ। ਕਾੜ ਕੇ ਫਿਰ ਆਪਾਂ ਨੇ ਸਿਮ ਕਰਤਾ। ਹੁਣ ਆਪਾਂ ਜਿਹੜੇ ਬ੍ਰੈਡ ਆ ਉਹ ਸਿਮ ਤੇ ਹੀ ਬਣਾਉਣੇ ਆ। ਜੇ ਆਪਾਂ ਬਹੁਤ ਜ਼ਿਆਦਾ ਸੇਕ ਤੇ ਬਣਾਉਂਗੇ ਤਾਂ ਇਹ ਬਹੁਤ ਛੇਤੀ ਜਿਹੜੇ ਫਰਾਈ ਹੋ ਜਾਂਦੇ ਆ, ਇਹਨਾਂ ਦਾ ਜਿਹੜਾ ਕਲਰ ਆ ਉਹ ਬਹੁਤ ਡਾਰਕ ਹੋ ਜਾਂਦਾ। ਇਸ ਕਰਕੇ ਅਸੀਂ ਇਹਨੂੰ ਹਲਕਾ ਹਲਕਾ ਉਲਟ ਪੁਲਟ ਕਰਕੇ ਸੇਕ ਲਗਵਾਵਾਂਗੇ। ਹਾਂਜੀ, ਅਸੀਂ ਤਿੰਨ ਬ੍ਰੈਡਾਂ ਨੂੰ ਫਰਾਈ ਕਰ ਲਿਆ ਤੇ ਇੱਕ ਇੱਕ ਕਰਕੇ ਤਿੰਨ ਬ੍ਰੈਡ ਆਪਾਂ ਨੇ ਫਰਾਈ ਕਰ ਲੈਣੇ ਆ। ਇੱਕ ਪਾਸੇ ਜਿਹੜੀ ਸਾਡੀ ਚਾਹਣੀ ਆ ਅਸੀਂ ਸਿਮ ਤੇ ਧਰੀ ਹੋਈ ਆ ਤੇ ਇੱਕ ਪਾਸੇ ਜਿਹੜੇ ਸਾਡੇ ਬ੍ਰੈਡ ਆ ਉਹ ਅਸੀਂ ਕੜਾਹੀ ਦੇ ਵਿੱਚ ਤੇਲ ਪਾ ਕੇ ਫਰਾਈ ਕਰ ਲਏ। ਇਹਨਾਂ ਬ੍ਰੈਡਾਂ ਦਾ ਜਿਹੜਾ ਟੇਸਟ ਆ ਸੇਮ ਜਲੇਬੀ ਵਰਗਾ ਹੁੰਦਾ। ਜਿਸ ਤਰ੍ਹਾਂ ਆਪਾਂ ਜਲੇਬੀ ਖਾ ਲਈ, ਉਸੇ ਤਰ੍ਹਾਂ ਬ੍ਰੈਡ ਖਾ ਲਏ, ਇਹ ਮਿੱਠੇ ਸੇਮ ਜਲੇਬੀ ਦੀ ਤਰ੍ਹਾਂ ਹੀ ਇਹ ਤਿਆਰ ਹੁੰਦਾ। ਇਹਦਾ ਟੇਸਟ ਸੇਮ ਬਰਾਬਰ ਹੁੰਦਾ। ਅਸੀਂ ਸਾਫ ਸੁਥਰੇ ਤੇਲ ਦੇ ਵਿੱਚ ਇਹ ਤਿਉਹਾਰਾਂ ਦੇ ਵਿੱਚ ਘਰ ਦੇ ਵਿੱਚ ਅਸੀਂ ਤਿਆਰ ਕਰ ਸਕਦੇ ਹਾਂ। ਦੇਖੋ, ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਅਸੀਂ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਬ੍ਰੈਡਾਂ ਤੇ ਖੋਏ ਦੀ ਮਠਿਆਈ ਤਿਆਰ ਕਰ ਸਕਦੇ ਹਾਂ। ਹਾਂਜੀ, ਸਾਡੇ ਛੇ ਬ੍ਰੈਡ ਤੇ ਪੀਸ, ਅਸੀਂ ਛੇ ਬ੍ਰੈਡਾਂ ਨੂੰ ਇਹ ਫਰਾਈ ਕਰ ਲਿਆ। ਇੱਕ ਕੌਲੀ ਜਿਹੜੀ ਸਾਡੀ ਸਰ੍ਹੋਂ ਦੇ ਤੇਲ ਦੀ ਪੂਰੀ ਛੇ ਬ੍ਰੈਡਾਂ ਦੇ ਵਿੱਚ ਲੱਗ ਗਈ ਤੇ ਬ੍ਰੈਡ ਜਿਹੜੇ ਸਾਡੇ ਪੂਰੀ ਤਰ੍ਹਾਂ ਫਰਾਈ ਹੋ ਗਏ।
ਹੁਣ ਆਪਾਂ ਇੱਕ ਝਰਨੀ ਦੇ ਵਿੱਚ ਤਿੰਨ ਬ੍ਰੈਡਾਂ ਨੂੰ ਕੱਢ ਲਵਾਂਗੇ ਤੇ ਜਿਹੜਾ ਇਹਨਾਂ ਦਾ ਤੇਲ ਆ ਉਹ ਚੰਗੀ ਤਰ੍ਹਾਂ ਨੁੱਚੜ ਜੂ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਆਸਾਨ ਢੰਗ ਦੇ ਨਾਲ ਅਸੀਂ ਇਹ ਮਠਿਆਈ ਤਿਉਹਾਰਾਂ ਦੇ ਵਿੱਚ ਘਰ ਵਿੱਚ ਤਿਆਰ ਕਰ ਸਕਦੇ ਹਾਂ। ਹਾਂਜੀ, ਖੋਆ ਸਾਡਾ ਠੰਡਾ ਹੈ, ਕਿਉਂਕਿ ਖੋਆ ਅਸੀਂ ਇੱਕ ਦਿਨ ਪਹਿਲਾਂ ਦਾ ਤਿਆਰ ਕਰਿਆ ਹੋਇਆ। ਤੇ ਹੁਣ ਅਸੀਂ ਖੋਏ ਨੂੰ ਥੋੜ੍ਹਾ ਜਿਹਾ ਨਰਮ ਕਰਨ ਵਾਸਤੇ ਅੱਧਾ ਗਲਾਸ ਪਹਿਲਾਂ ਦੁੱਧ ਦਾ ਪਾਇਆ ਤੇ ਹੁਣ ਆਪਾਂ ਖੋਏ ਨੂੰ ਵਿੱਚ ਵਿੱਚ ਮਿਕਸ ਕਰ ਦੇਵਾਂਗੇ। ਜਿੱਦਾਂ ਹੀ ਦੁੱਧ ਸਾਡਾ ਗਰਮ ਹੋਊਗਾ ਤੇ ਖੋਆ ਸਾਡਾ ਉਹ ਨਰਮ ਹੋ ਜਾਊਗਾ ਤੇ ਸਾਨੂੰ ਬ੍ਰੈਡਾਂ ਦੇ ਭਰਨ ਵਿੱਚ ਬਹੁਤ ਸੌਖਾ ਹੋ ਜਾਊਗਾ। ਆਪਾਂ ਨੇ ਖੋਏ ਦੇ ਵਿੱਚ ਕੋਈ ਚੀਜ਼ ਨਹੀਂ ਪਾਉਣੀ, ਸਿੰਪਲ ਆਪਾਂ ਨੇ ਖੋਏ ਨੂੰ ਪੂਰੀ ਤਰ੍ਹਾਂ ਕਾਢ ਲੈਣਾ, ਕਾਢ ਕੇ ਫਿਰ ਆਪਾਂ ਬ੍ਰੈਡਾਂ ਦੇ ਵਿੱਚ ਭਰ ਦੇਵਾਂਗੇ। ਹਾਂਜੀ, ਖੋਆ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ ਤੇ ਚਾਹਣੀ ਦੇਖੋ ਸਾਡੀ ਪੂਰੀ ਤਰ੍ਹਾਂ ਗਾੜ੍ਹੀ ਹੋ ਗਈ। ਇਹ ਆਪਾਂ ਦੇਖੋ ਇੱਕ ਕੌਲੀ ਜਿਹੜੀ ਸਾਡੀ ਇਹ ਰਹਿ ਗਈ ਤੇ ਪੂਰੀ ਤਰ੍ਹਾਂ ਗਾੜ੍ਹੀ ਹੋ ਗਈ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬ੍ਰੈਡ। ਹੁਣ ਆਪਾਂ ਛੇ ਪੀਸ ਆ ਜਿਹੜੇ ਬ੍ਰੈਡਾਂ ਦੇ, ਉਹਨੂੰ ਚਾਹਣੀ ਦੇ ਵਿੱਚ ਦੋ ਕੁ ਮਿੰਟ ਵਾਸਤੇ ਥੱਲ ਪਥੱਲ ਕਰਕੇ ਆਪਾਂ ਨੇ ਕੱਢ ਲੈਣਾ। ਇਹ ਬ੍ਰੈਡ ਬਹੁਤ ਜ਼ਿਆਦਾ ਨਰਮ ਹੋ ਜਾਂਦੇ ਜਦੋਂ ਆਪਾਂ ਚਾਹਣੀ ਦੇ ਵਿੱਚ ਪਾਉਂਦੇ ਹਾਂ, ਬਹੁਤ ਇਹ ਇੱਕ ਸਮੂਦ ਹੋ ਜਾਂਦੇ ਆ। ਤੇ ਆਪਾਂ ਇਹਨਾਂ ਨੂੰ ਦੋ ਦੋ ਮਿੰਟ ਹੀ ਜਿਹੜਾ ਚਾਹਣੀ ਦੇ ਵਿੱਚ ਪਾਉਣਾ ਤੇ ਨਾਲ ਦੀ ਨਾਲ ਆਪਾਂ ਨੇ ਕੱਢ ਲੈਣਾ। ਮਿੱਠਾ ਜਿਹੜਾ ਉਹ ਇਹਨਾਂ ਦੇ ਵਿੱਚ ਪੂਰੀ ਤਰ੍ਹਾਂ ਰਸ ਜਾਵੇ, ਦੋ ਕੁ ਮਿੰਟ ਹੀ ਆਪਾਂ ਇਹਨਾਂ ਨੂੰ ਚਾਹਣੀ ਦੇ ਵਿੱਚ ਰੱਖਣਾ। ਹਾਂਜੀ, ਸਾਡੇ ਇੱਕ ਬ੍ਰੈਡ ਫਰਾਈ ਹੋ ਗਿਆ ਤੇ ਨਾਲ ਹੀ ਪਾਤਾ ਆਪਾਂ ਨੇ ਦੂਜੇ ਬ੍ਰੈਡ ਨੂੰ। ਐਸੇ ਤਰ੍ਹਾਂ ਹੀ ਆਪਾਂ ਨੇ ਜਿਹੜੇ ਛੇ ਪੀਸ ਆ ਉਹ ਤਿਆਰ ਕਰ ਲੈਣੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਕਿਉਂਕਿ ਆਪਾਂ ਘਰ ਦੇ ਵਿੱਚ ਸਾਫ਼ ਸਫਾਈ ਦੇ ਨਾਲ ਮਠਿਆਈ ਜਿਹੜੀ ਆਪਾਂ ਤਿਉਹਾਰਾਂ ਦੇ ਵਿੱਚ ਘਰ 'ਚ ਤਿਆਰ ਕਰ ਸਕਦੇ ਹਾਂ। ਹਾਂਜੀ, ਰਹਿ ਗਿਆ ਸਾਡਾ ਇੱਕ ਪੀਸ ਬ੍ਰੈਡਾਂ ਦਾ ਤੇ ਹੁਣ ਆਪਾਂ ਉਹਨੂੰ ਵੀ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਚਾਹਣੀ ਦੇ ਵਿੱਚ ਆਪਾਂ ਨੂੰ ਦੋ ਕੁ ਮਿੰਟ ਉਲਟ ਪੁਲਟ ਕਰਕੇ ਆਪਾਂ ਫਿਰ ਇਹਨੂੰ ਬਾਹਰ ਕੱਢ ਲਵਾਂਗੇ। ਦੇਖੋ, ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਸਾਫ਼ ਸੁਥਰੇ ਘੀ ਤੇਲ ਦੇ ਵਿੱਚ ਅਸੀਂ ਇਹ ਚੀਜ਼ ਬਣਾ ਸਕਦੇ ਹਾਂ। ਹੁਣ ਆਪਾਂ ਬ੍ਰੈਡ ਨੂੰ ਬਾਹਰ ਕੱਢ ਕੇ ਚੰਗੀ ਤਰ੍ਹਾਂ ਇਹਦੀ ਜਿਹੜਾ ਮਿੱਠਾ ਨਿਚੋੜ ਦੇਣਾ। ਬਿਲਕੁਲ ਸਪੰਜ ਦੀ ਤਰ੍ਹਾਂ ਇਹ ਤਿਆਰ ਹੋ ਗਏ ਤੇ ਖਾਣ ਵਿੱਚ ਬਹੁਤ ਵਧੀਆ ਇਹ ਲੱਗਦੇ ਆ। ਤੇ ਹੁਣ ਆਪਾਂ ਇਹਨੂੰ ਵੀ ਇੱਕ ਚੱਸ ਝਰਨੀ ਦੇ ਵਿੱਚ ਕੱਢ ਲਿਆ।
ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਦੇਖੋ, ਸਪੰਜ ਦੀ ਤਰ੍ਹਾਂ ਬਹੁਤ ਜ਼ਿਆਦਾ ਇਹ ਸਾਡੇ ਬ੍ਰੈਡ ਆ ਜਿਹੜੇ ਨਰਮ ਹੋ ਗਏ। ਅਤੇ ਇਹ ਆਪਾਂ ਇਹਦੇ ਵਿੱਚ ਹੁਣ ਆਪਾਂ ਭਰਾਂਗੇ ਖੋਆ। ਅਸੀਂ ਖੋਏ ਦੀ ਇੱਕ ਕੜਛੀ ਲਈ ਤੇ ਉਹਦੇ 'ਚ ਆਪਾਂ ਦੇਖੋ ਅੱਧਾ ਗਲਾਸ ਦੁੱਧ ਦਾ ਪਾ ਕੇ ਉਹਨੂੰ ਨਰਮ ਕਰ ਲਿਆ, ਕਿਉਂਕਿ ਖੋਆ ਸਾਡਾ ਇੱਕ ਦਿਨ ਪਹਿਲਾਂ ਦਾ ਕੱਢਿਆ ਹੋਇਆ। ਤਾਂ ਜੇ ਆਪਾਂ ਨਾਲ ਦੀ ਨਾਲ ਹੀ ਖੋਆ ਕੱਢਣਾ, ਬਸ ਫਿਰ ਆਪਾਂ ਪਹਿਲਾਂ ਹੀ ਖੋਏ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਨਰਮ ਰੱਖ ਸਕਦੇ ਹਾਂ, ਫਿਰ ਆਪਾਂ ਨੂੰ ਗਰਮ ਕਰਨੇ ਦੀ ਲੋੜ ਨਹੀਂ ਹੈ। ਹਾਂਜੀ, ਪੂਰੀ ਤਰ੍ਹਾਂ ਅਸੀਂ ਇੱਕ ਬ੍ਰੈਡ ਦੇ ਵਿੱਚ ਖੋਏ ਨੂੰ ਭਰਤਾ ਅਤੇ ਇਹ ਜਿਹੜਾ ਸਾਡਾ ਇੱਕ ਬ੍ਰੈਡ ਬਣ ਕੇ ਤਿਆਰ ਹੋ ਗਿਆ। ਇਸੇ ਤਰ੍ਹਾਂ ਆਪਾਂ ਸਾਰੇ ਬ੍ਰੈਡ ਜਿਹੜੇ ਬਣਾ ਕੇ ਤਿਆਰ ਕਰ ਲੈਣੇ ਆ। ਹੁਣ ਆਪਾਂ ਦੂਸਰੇ ਬ੍ਰੈਡ ਵਿੱਚ ਵੀ ਖੋਆ ਭਰਾਂਗੇ। ਬ੍ਰੈਡ ਦੇ ਵਿੱਚ ਜਿਹੜਾ ਮਿੱਠਾ ਉਹ ਬਹੁਤ ਜ਼ਿਆਦਾ, ਕਿਉਂਕਿ ਚਾਸ਼ਣੀ ਦੇ ਵਿੱਚ ਇਹਨਾਂ ਨੇ ਜਿਹੜਾ ਮਿੱਠਾ ਬਹੁਤ ਚੂਸਿਆ, ਇਹਨਾਂ ਦੇ ਅੰਦਰ ਜਿਹੜਾ ਮਿੱਠਾ ਬਹੁਤ ਚਲੇ ਗਿਆ। ਇਸ ਕਰਕੇ ਅਸੀਂ ਖੋਏ ਦੇ ਵਿੱਚ ਕੋਈ ਵੀ ਮਿੱਠਾ ਨਹੀਂ ਪਾਇਆ ਅਤੇ ਆਪਾਂ ਇਹਨੂੰ ਐਸੇ ਤਰ੍ਹਾਂ ਪਾ ਕੇ ਬਰਗਰ ਦੀ ਤਰ੍ਹਾਂ ਬ੍ਰੈਡ ਨੂੰ ਤਿਆਰ ਕਰ ਲੈਣਾ। ਦੇਖੋ, ਸਾਡੇ ਅਸੀਂ ਤਿੰਨ ਬ੍ਰੈਡ ਜਿਹੜੇ ਆਪਣੇ ਤਿਆਰ ਕਰ ਲਏ, ਬਹੁਤ ਆਸਾਨ ਤਰੀਕੇ ਦੇ ਨਾਲ ਕਰੇ ਆ। ਇਹ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।